ਜੈ ਗੁਰਦੇਵ ਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਆਪਣੇ ਰਵਿਦਾਸੀਆ ਸਮਾਜ ਨੂੰ ਇਹ ਦੱਸਣਾ ਚਾਹੁੰਦਾ ਕਿ ਕਹਿੰਦੇ ਆ ਵੀ ਰਵਿਦਾਸੀਆ ਧਰਮ ਹੀ ਕਿਉਂ ਬਣਾਇਆ, ਕਿਉਂ ਲਿਖਿਆ। ਸਤਿਗੁਰੂ ਸਰਬਨਦਾਸ ਮਹਾਰਾਜ ਨੇ ਦੋ ਫਰਵਰੀ ਉੱਨੀ ਸੌ ਚੌਂਹਠ ਨੂੰ ਪਿੰਡ ਬੱਲਾ ਤਪਸਥਾਨ ਬਾਬਾ ਪਿੱਪਲ ਦਾਸ ਜੀ, ਉੱਥੇ ਉਹਨੇ ਦੋ ਫਰਵਰੀ ਉੱਨੀ ਸੌ ਚੌਂਹਠ ਨੂੰ ਡੇਰਾ ਰਵਿਦਾਸੀਆਂ ਲਿਖਵਾ ਦਿੱਤਾ। ਉਹਨੇ ਗੁਰੂ ਰਵਿਦਾਸ ਮੰਦਰ ਹੀ ਲਿਖਵਾਇਆ, ਹੋਰ ਕੁਛ ਨਹੀਂ ਲਿਖਵਾਇਆ। ਇਹ ਸੰਗਤਾਂ ਬਹੁਤ ਸੋਚਣ ਵਾਲੀ ਗੱਲ। ਸਤਿਗੁਰੂ ਸਰਬਨਦਾਸ ਮਹਾਰਾਜ ਨੇ ਤਾਂ ਪਹਿਲੇ ਠੱਪਾ ਲਾਤਾ ਰਵਿਦਾਸੀਆ ਧਰਮ ਤੇ। ਹੁਣ ਸਾਡੇ ਕਈ ਵਿਦਵਾਨ ਲੋਕ ਕਿੰਤੂ ਪਰੰਤੂ ਕਰਦੇ ਰਵਿਦਾਸੀਆ ਧਰਮ ਦੇ ਵੀ ਰਵਿਦਾਸੀਆ ਧਰਮ ਇੱਦਾਂ ਫਲਾਨਾ ਧਿੰਕੜਾ, ਇਹ ਕਾਹਤੋਂ ਬਣਾਇਆ। ਇਹ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਸਤਿਗੁਰੂ ਸਰਬਨਦਾਸ ਮਹਾਰਾਜ ਨੇ ਮੋਹਰ ਲਾਈ ਆ। ਉਹ ਮਹਾਰਾਜ ਪਤਾ ਹੀ ਆਉਣ ਵਾਲੇ ਸਮੇਂ ਵਿੱਚ ਸਾਡਾ ਆਪਣਾ ਗ੍ਰੰਥ ਤਿਆਰ ਹੋਵੇਗਾ, ਅੰਮ੍ਰਿਤ ਬਾਣੀ ਗ੍ਰੰਥ ਤਿਆਰ ਹੋਵੇਗਾ। ਇਸ ਲਈ ਸੰਗਤਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਅੰਮ੍ਰਿਤ ਬਾਣੀ ਸਾਡਾ ਗ੍ਰੰਥ ਆ, ਹਰ ਦਾ ਨਿਸ਼ਾਨ ਆ। ਜੈ ਗੁਰਦੇਵ, ਧੰਨ ਗੁਰਦੇਵ ਸਾਡਾ ਬੋਲਾ ਆ ਤੇ ਰਵਿਦਾਸੀਆ ਧਰਮ ਸਾਡਾ ਆਪਣਾ ਧਰਮ ਆ। ਸ- ਜਿਹੜਾ ਉਹ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਦਾ ਉਹ ਰਵਿਦਾਸੀਆ ਆ, ਉਹ ਰਵਿਦਾਸੀਆ ਧਰਮ ਨੂੰ ਪੈਰੋਕਾਰ ਆ। ਤੇ ਸਾਡਾ ਸ਼ਹੀਦ ਗੋਵਰਧਨਪੁਰ ਮੱਕਾ ਆ ਤੇ ਸਾਡਾ ਪਿੰਡ ਬੱਲਾ ਕਾਬਾ ਆ। ਇਹਨੂੰ ਅਸੀਂ ਨਮਸਕਾਰ ਕਰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ, ਜੈ।